ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੰਦਰ ਸਲੇਰਨ ਧਾਮ। ਬਹੁਤ ਹੀ ਵਧੀਆ ਬਾਬਾ ਜੀ ਦਾ ਮੰਦਰ ਹੁਸ਼ਿਆਰਪੁਰ ਦੀਆਂ ਪਹਾੜੀਆਂ 'ਚ ਸਲੇਰਨ ਧਾਮ ਦੇ ਵਿੱਚ ਹੈ। ਇਸ ਜਗ੍ਹਾ ਦੀ ਬਹੁਤ ਹੀ ਮਾਨਤਾ ਹੈ। ਬਾਬਾ ਜੀ ਦੇ ਭਗਤ ਦੂਰੋਂ ਦੂਰੋਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਉਂਦੇ ਹਨ ਹਰ ਰੋਜ਼। ਕਿਸੇ ਦੇ ਬਾਲ ਕੱਟ ਲਏ ਹੋਣ, ਕਿਸੇ ਨੂੰ ਕੋਈ ਕਸਰ ਹੈ, ਕੋਈ ਬਿਮਾਰ ਹੈ, ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਹੈ, ਤੁਸੀਂ ਬਾਬਾ ਜੀ ਦਰਬਾਰ ਆ ਕੇ ਆਉਣਾ ਹੈ। ਤੁਹਾਡੀ ਹਰ ਤਰ੍ਹਾਂ ਦੀ ਸਮੱਸਿਆ ਇੱਥੇ ਦੂਰ ਹੋ ਜਾਂਦੀ ਹੈ। ਕਹਿੰਦੇ ਵੀ ਇੱਥੇ ਇੱਕ ਗੁਰੂਨਾ ਝਾੜੀ ਹੈ, ਉਹ ਸੁੱਕੀ ਸੀਗੀ ਪਹਿਲਾਂ। ਸੇਵਾਦਾਰ ਨੇ ਉਹਨੂੰ ਪੱਟਣ ਦੀ ਕੋਸ਼ਿਸ਼ ਕੀਤੀ, ਇਹਨੂੰ ਪੱਟ ਦਈਏ, ਸੁੱਕੀ ਹੈਗੀ। ਇੱਕ ਦਿਨ ਬਾਬਾ ਜੀ ਦਾ ਮੋਰ ਇਸ ਸੁੱਕੀ ਹੋਈ ਗੁਰੂਨਾ ਝਾੜੀ ਦੇ ਉੱਪਰ ਦੀ ਲੰਘਿਆ ਤੇ ਉਹ ਗੁਰੂਨਾ ਝਾੜੀ ਹਰੀ ਭਰੀ ਹੋ ਗਈ। ਬੜੀ ਹੀ ਉਸ ਜਗ੍ਹਾ ਦੀ ਵੀ ਮਾਨਤਾ ਹੈ ਗੁਰੂਨਾ ਝਾੜੀ ਦੀ। ਜਿਨ੍ਹਾਂ ਵੀ ਲੋਕਾਂ ਦੀ, ਜਿਨ੍ਹਾਂ ਭਗਤਾਂ ਦੀ ਮਨੋਕਾਮਨਾਵਾਂ ਪੂਰੀਆਂ ਹਨ ਹੁੰਦੀਆਂ ਹਨ, ਉਸ ਝਾੜੀ ਤੇ ਸੰਗਲ ਚੜਾਉਂਦੇ ਹਨ। ਸੰਗਲ ਦੀ ਸੁੱਖਣਾ ਇੱਥੇ ਮੰਗਦੇ ਹਨ ਵੀ ਸਾਡੀ ਮਨੋਕਾਮਨਾ ਪੂਰੀ ਹੋ ਜਾਏ, ਅਸੀਂ ਬਾਬਾ ਜੀ ਤੁਹਾਡੇ ਗੁਰੂ ਨਾ ਝਾੜੀ ਤੇ ਸੰਗਲ ਚੜਾਵਾਂਗੇ। ਬਹੁਤ ਹੀ ਵਧੀਆ ਜਗ੍ਹਾ ਸਲੇਰਨ ਧਾਮ ਬਾਬਾ ਜੀ। ਅਸੀਂ ਬਾਬਾ ਜੀ ਦੇ ਦਰਬਾਰ ਪਹੁੰਚ ਚੁੱਕੇ ਹਾਂ। ਸਾਰਾ ਤੁਹਾਨੂੰ ਅੱਜ ਬਾਬਾ ਜੀ ਦੇ ਦਰਸ਼ਨ ਵੀ ਕਰਵਾਵਾਂਗੇ, ਬਾਬਾ ਜੀ ਦੀ ਗੁਫਾ 'ਚ ਵੀ ਲੈ ਕੇ ਜਾਵਾਂਗੇ। ਸਲੇਰਨ ਧਾਮ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੰਦਰ ਬਹੁਤ ਹੀ ਵਧੀਆ ਮੰਦਰ ਹੈ, ਬੜੀ ਮਾਨਤਾ ਹੈ। ਗੁਫਾ ਦੇ ਦਰਸ਼ਨ ਲਈ ਰਸਤਾ ਇੱਧਰ ਦੀ ਹੈ। ਬਹੁਤ ਸੁੰਦਰ, ਬਹੁਤ ਹੀ ਵਧੀਆ ਜਗ੍ਹਾ ਸਲੇਰਨ ਧਾਮ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੰਦਰ ਇੱਧਰ। ਅਸੀਂ ਹੁਣ ਤੁਹਾਨੂੰ ਬਾਬਾ ਜੀ ਦੇ ਜਿਹੜੀ ਗੁਫਾ ਉੱਤੇ ਆਪਾਂ ਲੈ ਕੇ ਚੱਲਾਂਗੇ। ਇੱਧਰ ਦੀ ਰਸਤਾ ਉੱਪਰ ਜਾਣ ਦਾ ਪੌੜੀਆਂ ਰਸਤਾ ਇੱਧਰ ਦੇ ਉੱਪਰ। ਬਾਬਾ ਜੀ ਦੇ ਅਸੀਂ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਹਨ। ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਸਲੇਰਨ ਧਾਮ, ਬਹੁਤ ਹੀ ਵਧੀਆ ਮੰਦਰ ਬਾਬਾ ਜੀ ਦਾ। ਬਾਬਾ ਜੀ ਦੇ ਭਗਤ ਦੂਰ ਦੂਰੋਂ ਇੱਥੇ ਆ ਕੇ ਬਾਬਾ ਜੀ ਦੇ ਦਰਸ਼ਨ ਕਰਦੇ ਹਨ ਹਰ ਰੋਜ਼। ਤੇ ਤੁਸੀਂ ਵੀ ਹੁਣ ਬਾਬਾ ਜੀ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਸਲੇਰਨ ਧਾਮ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਬਾਬਾ ਜੀ ਦੇ ਦਰਸ਼ਨ ਕਰਨ ਨਾਲ ਹੀ
आज तेरी यहाँ पर बैठ के, ठीक है,
ਆਪ ਸਭ ਜੀ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ।
यहाँ पर बैठना है।
ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਸਲੇਰਨ ਧਾਮ, ਜੋ ਕਿ ਹੁਸ਼ਿਆਰਪੁਰ ਵਿੱਚ ਹੈ। ਬਹੁਤ ਹੀ ਵਧੀਆ ਮੰਦਰ ਬਾਬਾ ਜੀ ਦਾ, ਹੁਸ਼ਿਆਰਪੁਰ ਦੀਆਂ ਪਹਾੜਾਂ ਦੇ ਵਿੱਚ ਵਸਿਆ ਹੋਇਆ। ਇਵੇਂ ਲੱਗਦਾ ਹੈ ਜਿਵੇਂ ਅਸੀਂ ਸਵਰਗ ਦੇ ਵਿੱਚ ਪਹੁੰਚ ਗਏ ਹਾਂ। ਬਹੁਤ ਹੀ ਵਧੀਆ ਜਗ੍ਹਾ ਸਲੇਰਨ ਧਾਮ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੰਦਰ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ ਬਾਬਾ ਜੀ ਬਿਰਾਜਮਾਨ ਹਨ ਸਾਕਸ਼ਾਤ। ਇੱਥੇ ਔਰਤਾਂ ਵਾਸਤੇ ਵੀ ਗੁਫਾ ਦੇ ਦਰਸ਼ਨ ਕਰਨ ਵਾਸਤੇ ਅਲੱਗ ਜਗ੍ਹਾ ਬਣਾਈ ਹੋਈ ਹੈ। ਇੱਥੋਂ ਉੱਪਰ ਪੌੜੀਆਂ ਚੜ੍ਹ ਕੇ ਜੋ ਔਰਤਾਂ ਹਨ, ਇੱਥੇ ਸਾਹਮਣੇ ਖੜ੍ਹ ਕੇ ਬਾਬਾ ਜੀ ਦਰਸ਼ਨ ਕਰਦੀਆਂ ਹਨ, ਕਿਉਂਕਿ ਗੁਫਾ ਦੇ ਕੋਲ ਔਰਤਾਂ ਨੂੰ ਜਾਣਾ ਮਨ੍ਹਾ ਹੈ। ਬਾਬਾ ਜੀ ਦੀ ਗੁਫਾ ਹੈ, ਉੱਧਰ ਔਰਤਾਂ ਨਹੀਂ ਜਾ ਸਕਦੀਆਂ ਤੇ ਸਾਹਮਣੇ ਹੀ ਜਗ੍ਹਾ ਬਣੀ ਹੈ ਤੇ ਔਰਤਾਂ ਤੇ ਖੜ੍ਹ ਕੇ ਬਾਬਾ ਜੀ ਦਰਸ਼ਨ ਕਰ ਸਕਦੇ। ਇਹ ਉਹ ਗੁਰੂ ਨਾਨਕ ਝਾੜੀ ਹੈ ਜਿੱਥੇ ਸੰਗਲ ਚੜ੍ਹਾਏ ਜਾਂਦੇ ਹਨ ਜਦੋਂ ਵੀ ਤੁਹਾਡੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਗੁਰੂ ਨਾਨਕ ਝਾ ਗੁਰੂ ਨਾਨਕ ਝਾੜੀ ਬੜੀ ਹੀ ਇਸ ਜਗ੍ਹਾ ਦੀ ਮਾਨਤਾ ਹੈ। ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਸਲੇਰਨ ਧਾਮ, ਸੰਗਲੇ ਸੰਗਲ ਇੱਥੇ ਪਏ ਹੋਏ ਹਨ, ਜਿਨ੍ਹਾਂ ਦੀਆਂ ਵੀ ਬਾਬਾ ਜੀ ਕਿਰਪਾ ਕਰ ਦਿੰਦੇ ਹਨ। ਬਾਬਾ ਜੀ ਸਭ ਤੇ ਮਿਹਰਬਾਨ ਹਨ, ਸਭ ਤੇ ਕਿਰਪਾ ਕਰਦੇ ਹਨ। ਜੋ ਵੀ ਸੱਚੇ ਦਿਲ ਨਾਲ ਬਾਬਾ ਜੀ ਦਰਬਾਰ 'ਚ ਆਉਂਦੇ ਹਨ, ਜੋ ਵੀ ਭਗਤ ਬਾਬਾ ਜੀ ਦੇ ਦਰਬਾਰ 'ਚ ਸੱਚੇ ਮਨ ਨਾਲ ਆਉਂਦਾ ਹੈ, ਬਾਬਾ ਜੀ ਹਮੇਸ਼ਾ ਉਹਨਾਂ 'ਤੇ ਹੱਥ ਰੱਖਦੇ ਹਨ, ਉਹਨਾਂ ਦੀ ਹਰ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਇਹ ਲਕਸ਼ਮਣ ਝੂਲਾ ਹੈ ਇੱਥੇ। ਇੱਥੇ ਖੜ੍ਹ ਕੇ ਤੁਸੀਂ ਪਹਾੜਾਂ ਦੇ ਆਸ-ਪਾਸ ਦੇ ਨਜ਼ਾਰੇ ਦੇਖ ਸਕਦੇ ਹੋ। ਬਹੁਤ ਹੀ ਵਧੀਆ ਲੱਗਦਾ ਇੱਥੇ ਆ ਕੇ। ਸਲੇਰਨ ਧਾਮ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੁਸ਼ਿਆਰਪੁਰ 'ਚ। ਜੋ ਜੋ ਭਗਤ ਬਾਬਾ ਜੀ ਦੇ ਇਸ ਵੀਡੀਓ ਨੂੰ ਦੇਖ ਰਹੇ ਹਨ ਦੇਖ ਰਹੇ ਹਨ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ। ਜੋ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਸਿੱਧ ਜੋਗੀ ਬਾਬਾ ਬਾਲਕ ਨਾਥ ਸਲੇਰਨ ਧਾਮ ਵਾਲੇ ਆਪ ਸਭ ਜੀ ਦੀਆਂ ਜੋ ਵੀ ਮਨੋਕਾਮਨਾਵਾਂ ਹਨ, ਉਹ ਪੂਰੀਆਂ ਕਰਨਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸਲੇਰਨ ਧਾਮ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ।